ਉਸ ਸੰਬੰਧ 'ਚ ਨਾ ਹੀ ਸਾਡੇ ਕੋਈ ਡੀਏ ਦੀਆਂ ਕਿਸ਼ਤਾਂ, ਡੀਏ ਦੀਆਂ ਕਿਸ਼ਤਾਂ ਇਹਨਾਂ ਨੇ 4% ਦਿੱਤੀ ਹੈ, 4% ਫਿਰ ਡਿਊ ਹੋ ਗਈ, 12 12 ਦੀ 12% ਫੇਰ ਖੜ੍ਹੀ ਹੈ। ਨਾ ਸਾਡਾ ਪੇ ਕਮਿਸ਼ਨ ਦਾ ਬਕਾਇਆ ਕੋਈ ਕੀਤਾ। ਜਦੋਂ ਪੈਨਸ਼ਨ ਦੀਆਂ ਹੜਤਾਲਾਂ ਹੁੰਦੀਆਂ ਸੀਗੀਆਂ ਪੈਨਸ਼ਨ ਸੰਬੰਧੀ, ਪਰ ਉਹਨਾਂ ਨੇ ਸਾਡੀਆਂ ਸਟੇਜਾਂ 'ਤੇ ਵੀ ਆ ਕੇ ਕਿਹਾ ਸੀਗਾ ਵੀ ਅਸੀਂ ਆਉਂਦੇ ਹੀ ਨੋਟੀਫਿਕੇਸ਼ਨ ਜਾਰੀ ਕਰਾਂਗੇ, ਪਰ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਂਦੀ ਹੈ, ਪਰ ਗਰਾਊਂਡ ਲੈਵਲ 'ਤੇ ਬਹਾਲ ਨਹੀਂ ਹੋਈ। ਉਸ ਸੰਬੰਧ 'ਚ ਨਾ ਹੀ ਸਾਡੇ ਕੋਈ ਡੀਏ ਦੀਆਂ ਕਿਸ਼ਤਾਂ, ਡੀਏ ਦੀਆਂ ਕਿਸ਼ਤਾਂ ਇਹਨਾਂ ਨੇ 4% ਦਿੱਤੀ ਹੈ, 4% ਫਿਰ ਡਿਊ ਹੋ ਗਈ, 12 12 ਦੀ 12% ਫੇਰ ਖੜ੍ਹੀ ਹੈ। ਨਾ ਸਾਡਾ ਪੇ ਕਮਿਸ਼ਨ ਦਾ ਬਕਾਇਆ ਕੋਈ ਕੀਤਾ। ਯੂਨੀਅਨ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਲੈਰੀਕਲ ਕੇਡਰ ਦੀ ਮਾਂ ਜਥੇਬੰਦੀ ਹੈ ਪੰਜਾਬ ਦੇ ਮਿਨਿਸਟਰੀਅਲ ਸਰਵਿਸ ਯੂਨੀਅਨ, ਜੋ ਕਿ ਕਲੈਰੀਕਲ ਕੇਡਰ ਦੇ ਮੁੱਦੇ ਹਮੇਸ਼ਾ ਤੋਂ ਹੱਲ ਕਰਾਉਂਦੀ ਆਈ ਹੈ। ਤੇ ਹੁਣ ਸਾਡੇ 2 ਕੁ ਮਹੀਨੇ ਪਹਿਲਾਂ ਦੁਬਾਰਾ ਅਸੀਂ ਰੀਸਟਰਕਚਰਿੰਗ ਕਰੀ ਹੈਗੀ ਹੈ ਯੂਨੀਅਨ ਦੀ, ਜਿਸ 'ਚ ਮੈਨੂੰ ਦੁਬਾਰਾ, ਪਿਛਲੀ ਟਰਮ ਦੇ ਵਿੱਚ ਵੀ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਸੀਗਾ ਤੇ ਹੁਣ ਦੁਬਾਰਾ ਤੋਂ ਮੈਨੂੰ ਬਤੌਰ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ। ਤੇ ਸਰਦਾਰ ਸੁਖਵਿੰਦਰ ਸਿੰਘ ਜੀ ਸਾਡੇ ਜਨਰਲ ਸਕੱਤਰ ਨੇ, ਪੰਚਾਇਤ ਵਿਭਾਗ ਤੋਂ ਨੇ, ਤੇ ਜਸਵੀਰ ਸਿੰਘ ਜੀ ਟੋੜਾ, ਇਹ ਪਿਛਲੀ ਟਰਮ ਦੇ ਵਿੱਚ ਜਨਰਲ ਸਕੱਤਰ ਸੀਗੇ ਸਾਡੇ, ਤੇ ਹੁਣ ਇਸ ਟਾਈਮ ਇਹਨਾਂ ਨੂੰ ਚੇਅਰਮੈਨ ਦੇ ਅਹੁਦਾ ਦਿੱਤਾ ਗਿਆ। ਤੇ ਹਰੇਕ ਡਿਪਾਰਟਮੈਂਟ 'ਚੋਂ ਅਸੀਂ ਨੁਮਾਇੰਦੇ ਦਿੱਤੇ ਹੈ ਤੇ ਤੁਹਾਡੇ ਮੰਡੀ ਬੋਰਡ ਤੋਂ ਕਰਨਦੀਪ ਜੀ ਨੂੰ ਅਸੀਂ ਸੀਨੀਅਰ ਮੀਤ ਪ੍ਰਧਾਨ ਦਿੱਤਾ ਹੈ। ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਸਰਕਾਰ 2 ਸਾਲ ਹੋ ਗਏ ਬਣੀ ਨੂੰ। ਪਹਿਲਾਂ ਅਸੀਂ ਚਾਹੁੰਦੇ, ਕਹਿੰਦੇ ਸੀ ਵੀ ਸਰਕਾਰ ਬਣੀ ਹੈ ਨਵੀਂ ਨਵੀਂ ਤੇ ਮੁਲਾਜ਼ਮਾਂ ਦੀ ਵੋਟਾਂ ਨਾਲ ਹੀ ਸਰਕਾਰ ਇਹ ਹੋਂਦ 'ਚ ਆਈ ਹੈ, ਕਿਉਂਕਿ 100% ਮੁਲਾਜ਼ਮਾਂ ਦੀ ਵੋਟ ਪਈ ਹੈ। ਤੇ ਸਰਕਾਰ ਨੇ ਕਿਹਾ ਸੀਗਾ ਕਿ ਸਾਨੂੰ ਸੱਤਾ 'ਚ ਆ ਲੈਣ ਦਿਓ, ਸਭ ਤੋਂ ਅਹਿਮ ਮੁੱਦਾ ਪੁਰਾਣੀ ਪੈਨਸ਼ਨ ਬਹਾਲੀ, ਜਿਹਦੇ ਨਾਲ ਮੁਲਾਜ਼ਮਾਂ ਦਾ ਫਿਊਚਰ ਸਿਕਿਉਰ ਹੋ ਸਕੇ, ਵੀ ਉਹ ਅਸੀਂ ਆਉਂਦੇ ਹੀ ਬਹਾਲ ਕਰਾਂਗੇ। ਵਿੱਤ ਮੰਤਰੀ ਚੀਮਾ ਸਾਹਿਬ ਨੇ ਖੁਦ ਜਦੋਂ ਪੈਨਸ਼ਨ ਦੀਆਂ ਹੜਤਾਲਾਂ ਹੁੰਦੀਆਂ ਸੀਗੀਆਂ ਪੈਨਸ਼ਨ ਸੰਬੰਧੀ, ਪਰ ਉਹਨਾਂ ਨੇ ਸਾਡੀਆਂ ਸਟੇਜਾਂ 'ਤੇ ਵੀ ਆ ਕੇ ਕਿਹਾ ਸੀਗਾ ਵੀ ਅਸੀਂ ਆਉਂਦੇ ਹੀ ਨੋਟੀਫਿਕੇਸ਼ਨ ਜਾਰੀ ਕਰਾਂਗੇ, ਪਰ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਂਦੀ ਹੈ, ਪਰ ਗਰਾਊਂਡ ਲੈਵਲ 'ਤੇ ਬਹਾਲ ਨਹੀਂ ਹੋਈ। ਉਸ ਸੰਬੰਧ 'ਚ ਨਾ ਹੀ ਸਾਡੇ ਕੋਈ ਡੀਏ ਦੀਆਂ ਕਿਸ਼ਤਾਂ, ਡੀਏ ਦੀਆਂ ਕਿਸ਼ਤਾਂ ਇਹਨਾਂ ਨੇ 4% ਦਿੱਤੀ ਹੈ, 4% ਫਿਰ ਡਿਊ ਹੋ ਗਈ, 12 12 ਦੀ 12% ਫੇਰ ਖੜ੍ਹੀ ਹੈ। ਨਾ ਸਾਡਾ ਪੇ ਕਮਿਸ਼ਨ ਦਾ ਬਕਾਇਆ ਕੋਈ ਕੀਤਾ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।